ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਆਪਣੇ ਚਾਹਣ ਵਾਲਿਆਂ ਨਾਲ, ਆਪਣੇ ਦਰਸ਼ਕਾਂ ਦੇ ਨਾਲ ਦੋ ਵੱਡੀਆਂ ਖਬਰਾਂ ਸਾਂਝੀਆਂ ਕਰਾਂਗਾ। ਇੱਕ ਖਬਰ ਰਾਜਵੀਰ ਜਵੰਦਾ ਨੂੰ ਲੈ ਕੇ ਹੈ ਕਿ ਜਿਹੜੇ ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਸੀ ਕਿ ਸਿਹਤ ਹੁਣ ਬਹੁਤ ਬਿਹਤਰ ਹੈ, ਲੇਕਿਨ ਹੁਣ ਕਹਿ ਰਹੇ ਨੇ ਡਾਕਟਰ ਕਿ ਉਹਨਾਂ ਦੀ ਸਿਹਤ ਫਿਰ ਦਿਨ ਬ ਦਿਨ ਖਰਾਬ ਹੋ ਰਹੀ ਹੈ। ਤੇ ਆਪਣੇ ਜਿੰਨੇ ਵੀ ਪੰਜਾਬੀ ਸਿੰਗਰ ਸੀ ਜਾਂ ਜਿੰਨੇ ਵੀ ਸ਼ੋਬਿਜ਼ ਦੇ ਲੋਕ ਸੀ ਪੰਜਾਬ ਦੇ, ਉਹ ਸਾਰੇ ਹੀ ਹੁਣ ਉਹਨਾਂ ਵਾਸਤੇ ਦੁਬਾਰਾ ਫਿਰ ਅਰਦਾਸਾਂ ਦੀ ਅਪੀਲ ਕਰਨ ਦੇ ਆ, ਦੁਆਵਾਂ ਦੀ ਅਪੀਲ ਕਰਨ ਦੇ ਆ। ਤੇ ਦੂਸਰੀ ਖਬਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹੈ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਨੇ Bikram Singh Majithia ਉੱਤੇ ਫਿਰ ਇੱਕ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਵਾ ਕਿ ਉਹਨਾਂ ਨੂੰ ਹੁਣ ਨਾਭੇ ਦੀ ਜੇਲ੍ਹ ਤੋਂ ਕੱਢ ਕੇ ਤੇ ਜਿਹੜੀ ਡਿਬਰੂਗੜ੍ਹ ਜੇਲ੍ਹ ਹੈ ਉਹਦੇ ਵਿੱਚ ਕਹਿੰਦੇ ਸ਼ਿਫਟ ਕੀਤਾ ਜਾ ਰਿਹਾ। ਆਖਰ ਨਾਭੇ ਦੀ ਜੇਲ੍ਹ ਚੋਂ ਕੱਢ ਕੇ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਸ਼ਿਫਟ ਕੀਤਾ ਜਾ ਰਿਹਾ ਵਾ, ਇਸ ਦੇ ਬਾਰੇ ਆਪਾਂ ਮੁਕੰਮਲ ਡਿਟੇਲ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਯਾਨੀ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚ ਚੁੱਕੀ ਹੈ। ਯਾਨੀ ਦੋਵੇਂ ਖਬਰਾਂ ਨੇ ਐਸਾ ਤਹਿਲਕਾ ਮਚਾ ਦਿੱਤਾ ਹੈ ਕਿ ਰਾਜਵੀਰ ਜਵੰਦਾ ਦੇ ਜਿੰਨੇ ਵੀ ਫੈਨ ਨੇ ਜਾਂ ਸਾਡੇ ਵਾਲੇ ਪੰਜਾਬ ਦੇ ਲੋਕ ਨੇ, ਉਹਨਾਂ ਲੋਕਾਂ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਹੈ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਰਾਜਵੀਰ ਜਵੰਦਾ ਦੇ ਲਈ ਬੜੀਆਂ ਅਰਦਾਸਾਂ ਕੀਤੀਆਂ ਗਈਆਂ ਨੇ, ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਅਪਡੇਟ ਹੈ ਜਿਹਨੇ ਪੂਰਾ ਪੰਜਾਬ ਹਿਲਾ ਦਿੱਤਾ ਹੈ। ਤਾਂ ਭਾਈ ਦੋਵੇਂ ਖਬਰਾਂ ਬੜੀਆਂ ਹੀ ਅਹਿਮ ਨੇ, ਯਾਨੀ ਰਾਜਵੀਰ ਜਵੰਦਾ ਨੂੰ ਲੈ ਕੇ ਬੜੇ ਲੋਕਾਂ ਨੇ ਅਰਦਾਸਾਂ ਕਰ ਦਿੱਤੀਆਂ। ਤਾਂ ਦੋਵੇਂ ਖਬਰਾਂ ਇੱਕ ਇੱਕ ਕਰਕੇ ਮੈਂ ਤੁਹਾਡੇ ਸਾਹਮਣੇ ਧਰੂੰਗਾ ਕਿ ਰਾਜਵੀਰ ਜਵੰਦਾ ਜਿਹੜੇ ਮੌਤ ਦੇ ਵਿਚਾਲੇ ਕਈ ਦਿਨਾਂ ਤੋਂ ਖੜੇ ਸੀ, ਇੱਕ ਪਾਸੇ ਜ਼ਿੰਦਗੀ ਖੜੀ ਸੀ ਔਰ ਦੂਜੇ ਪਾਸੇ ਮੌਤ ਖੜੀ ਹੈ। ਤਾਂ ਕਹਿੰਦੇ ਜੀ ਰਾਜਵੀਰ ਜਵੰਦਾ ਨੂੰ ਲੈ ਕੇ, ਆਖਰ ਇੱਕ ਐਡੇ ਵੱਡੇ ਸਿੰਗਰ ਨੂੰ ਲੈ ਕੇ ਸਾਰੇ ਕਲਾਕਾਰ ਇਕੱਠੇ ਹੋ ਗਏ ਨੇ। ਔਰ ਦੂਜੇ ਪਾਸੇ ਇਸ ਖਬਰ ਨੂੰ ਜਦੋਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰੂੰਗਾ, ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ। ਔਰ Bikram Singh Majithia ਕਹਿੰਦੇ ਜੀ ਪੰਜਾਬ ਦਾ ਬਹੁਤ ਵੱਡਾ ਤਸਕਰ ਹੈ, ਪਰ ਕੁਝ ਲੋਕ ਕਹਿ ਰਹੇ ਨੇ Bikram Singh Majithia ਸਹੀ ਹੈ। ਉਹਨੂੰ ਲੈ ਕੇ ਖਬਰ ਆ ਗਈ ਹੈ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕਿਹਾ ਸੀ, ਤਾਂ Bikram Singh Majithia ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਕਿਹਾ, ਕਹਿੰਦੇ ਜੀ ਮੁੱਖ ਮੰਤਰੀ ਇਹਨੂੰ ਸ਼ਿਫਟ ਕਰ ਦੇ ਡਿਬਰੂਗੜ੍ਹ ਦੇ ਵਿੱਚ।
ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਦੀ ਗੱਲ ਮੰਨ ਲਈ ਹੈ। ਸੁਣ ਲਓ ਜਰਾ ਧਿਆਨ ਦੇ ਨਾਲ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਸਾਰੇ ਪੰਜਾਬ ਦੇ ਸਿੰਗਰ ਇਕੱਠੇ ਹੋ ਗਏ ਨੇ। ਡਰਾ ਦੇਣ ਵਾਲੀ ਖਬਰ ਅੱਜ ਤੁਹਾਡੇ ਸਾਹਮਣੇ ਰਾਜਵੀਰ ਜਵੰਦਾ ਨੂੰ ਲੈ ਕੇ ਹੈ ਔਰ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀ ਖਬਰ ਸਾਂਝੀ ਕਰਾਂਗੇ, ਸੁਣੋ।
ਅਸੀਂ ਸਾਰੇ ਭਰਾ ਇਸ ਵੇਲੇ ਫੋਰਟਿਸ ਹਸਪੀਟਲ 'ਚ ਖੜੇ ਹਾਂ ਤੇ ਰਾਜਵੀਰ ਆਪਣਾ ਜ਼ੇਰੇ ਇਲਾਜ ਹੈ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਇਸ ਬੇਨਤੀ ਨੂੰ ਅਹ, ਬਹੁਤ ਗੰਭੀਰਤਾ ਨਾਲ ਸੀਰੀਅਸ ਲਿਓ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨੇ ਤੇ ਪਰ ਬਹੁਤ ਸਾਰੀਆਂ ਉਹ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਹੈ। ਅੱਜ ਅਸੀਂ ਬੜੇ ਭਲੇ ਮਨ ਨਾਲ ਤੇ ਬਹੁਤ ਹੱਕ ਨਾਲ ਅਹ, ਤੁਹਾਨੂੰ ਬੇਨਤੀ ਕਰਨ ਲੱਗੇ ਹਾਂ ਕਿ ਅੱਜ ਦੀ ਰਾਤ ਤੁਸੀਂ ਜਿੱਥੇ ਜਿੱਥੇ ਵੀ ਹੋ, ਅਹ, ਸੰਗਤ ਰੂਪ ਦੇ ਵਿੱਚ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਔਰ ਸਾਨੂੰ ਪਤਾ ਸਾਰਿਆਂ ਨੂੰ ਕਿ ਕਿ ਜੋ ਹੁਣ ਤੱਕ ਚਾਰ ਦਿਨ ਦਾ ਸਫ਼ਰ ਰਿਹਾ ਹੈ, ਉਹ ਵੀ ਤੁਹਾਡੀਆਂ ਸਭ ਦੀਆਂ ਅਰਦਾਸਾਂ ਬਦੌਲਤ ਹੀ ਇੱਥੇ ਤੱਕ ਹੈ। ਪਰ ਅੱਜ ਬਹੁਤ ਲੋੜ ਹੈ, ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ ਤੇ ਸੰਗਤ ਰੂਪ 'ਚ ਤੁਸੀਂ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਅੱਗੇ ਕਿ ਕਿ ਰਾਜਵੀਰ ਨੂੰ ਇੱਕ ਜੀਵਨ ਦੇ ਦੇ। ਤੇ ਬਾਕੀ ਜਿਹੜੇ ਸੱਜਣ ਹੋਰ ਅੱਗੇ ਜਾਣਾ ਚਾਹੁੰਦੇ ਆ, ਅੱਜ ਦੀ ਰਾਤ, ਅੱਜ ਦੀ ਸਾਰੀ ਰਾਤ ਕੋਈ ਬੈਠ ਕੇ ਸਿਮਰਨ ਕਰੇ, ਕੋਈ ਬੈਠ ਕੇ ਅਰਦਾਸ ਕਰੇ।
ਯਾਨੀ ਭਾਈ ਕਲਾਕਾਰ ਪੰਜਾਬ ਦੇ ਇਕੱਠੇ ਤਾਂ ਹੋ ਗਏ ਨੇ, ਅਪੀਲ ਕੀਤੀ ਹੈ, ਪਰ ਮੈਂ ਮਜੀਠੀਏ ਦੀ ਖਬਰ ਸੁਣਾਉਣ ਤੋਂ ਪਹਿਲਾਂ ਆਪਣੀ ਗੱਲ ਸ਼ੇਅਰ ਕਰਨੀ ਚਾਹੂੰਗਾ ਪੂਰੇ ਪੰਜਾਬ ਦੇ ਲੋਕਾਂ ਦੇ ਨਾਲ। ਰਾਜਵੀਰ ਜਵੰਦਾ ਨੂੰ ਮੈਂ ਨਹੀਂ ਜਾਣਦਾ ਸੀ, ਨਾ ਮੈਂ ਕਦੇ ਵਿਚਾਰੇ ਦਾ ਕੋਈ ਗਾਣਾ ਸੁਣਿਆ ਤੇ ਨਾ ਹੀ ਮੈਨੂੰ ਉਹਦੇ ਨਾਂ ਦਾ ਪਤਾ ਸੀ। ਸੱਚ ਜਾਣਿਓ, ਅੱਜ ਮੈਂ ਰਾਜਵੀਰ ਜਵੰਦਾ ਦੇ ਲਈ ਆਪਣੇ ਪੱਧਰ ਤੇ ਅਰਦਾਸ ਕਰੂੰਗਾ ਕਿ ਮਾਲਕ ਚੜ੍ਹਦੀ ਕਲਾ ਦੇ ਵਿੱਚ ਕਰਦੇ ਸਾਡੇ ਨੌਜਵਾਨ ਪੰਜਾਬ ਦੇ ਇੱਕ ਸ਼ੇਰ ਨੂੰ। ਤਾਂ ਹੁਣ ਰਾਜਵੀਰ ਜਵੰਦਾ ਨੂੰ ਲੈ ਕੇ ਦੋ ਖਬਰਾਂ ਨੇ। ਕੁਝ ਕਹਿ ਰਹੇ ਨੇ ਥੋੜਾ ਬਹੁਤਾ ਠੀਕ ਵੀ ਹੈ, ਪਰ ਸਭ ਤੋਂ ਮਾੜੀ ਕੰਡੀਸ਼ਨ ਤਾਂ ਇਹ ਹੈ ਜਿਹੜਾ ਧੌਣ ਦੇ ਕੋਲੋਂ ਮਣਕਾ ਟੁੱਟ ਚੁੱਕਿਆ। ਸਭ ਤੋਂ ਵੱਡਾ ਪੁਆਇੰਟ ਇਹੀ ਹੈ ਪੰਜਾਬ ਵਾਲਿਓ, ਇਹੀ ਸਾਰੀ ਫਰੈਸ਼ ਰਿਪੋਰਟ ਤਾਂ ਇਹ ਹੈ। ਮਣਕੇ ਦਾ ਟੁੱਟਣਾ, ਸਾਡੇ ਸਿਆਣੇ ਲੋਕਾਂ ਦੀ ਕਹਾਵਤ ਸੁਣੀ ਹੈ ਤੁਸੀਂ ਕਿ ਬੰਦੇ ਦੀ ਹਾਲਤ ਬੜੀ ਗੰਭੀਰ, ਮੈਂ ਕਹਿਣਾ ਨਹੀਂ ਚਾਹੁੰਦਾ, ਬੜੀ ਗੰਭੀਰ ਹੋ ਜਾਂਦੀ ਹੈ। ਪਰ ਇੱਥੇ ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਦੇ ਸਾਡੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਭਾਈ ਅਰਦਾਸ ਕਰ ਦਿਓ, ਸਾਡਾ ਕੁਝ ਨਹੀਂ ਜਾਂਦਾ, ਬੱਚੇ ਦੀ ਜਾਨ ਬਚਣੀ ਹੈ, ਪੰਜਾਬ ਦੇ ਇੱਕ ਨੌਜਵਾਨ ਦੀ ਜਾਨ ਬਚਣੀ ਹੈ, ਇੱਕ ਗੱਭਰੂ ਦੀ ਜਾਨ ਬਚ ਜਾਣੀ ਹੈ ਜੇਕਰ ਸਾਡੀ ਸੱਚੇ ਦਿਲੋਂ ਅਰਦਾਸ ਲੱਗ ਗਈ। ਤਾਂ ਪੰਜਾਬ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿਹੜੀ ਅਪਡੇਟ ਹੈ, ਪੂਰਾ ਪੰਜਾਬ ਇਸ ਖਬਰ ਦੇ ਨਾਲ ਵੀ ਹਿੱਲਿਆ, ਕਿਉਂਕਿ Bikram Singh Majithia ਦੇ ਵਕੀਲਾਂ ਨੇ ਇੱਕ ਪਟੀਸ਼ਨ ਪਾਈ ਹੋਈ ਹੈ ਹਾਈ ਕੋਰਟ ਦੇ ਅੰਦਰ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਜਾਵੇ, ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਵੇ, ਪਰ ਬਿਕਰਮ ਸਿੰਘ ਮਜੀਠੀਆ ਨੂੰ ਹਾਲੇ ਤੱਕ ਜ਼ਮਾਨਤ ਨਹੀਂ ਮਿਲੀ ਔਰ ਨਾ ਪੰਜਾਬ ਦੀ ਸਰਕਾਰ ਕਹਿੰਦੇ ਜੀ ਨਿਕਲਣ ਦੇਊਗੀ। ਇਹ ਮੁੱਖ ਮੰਤਰੀ ਦੀ ਸਟੇਟਮੈਂਟ ਹੈ, ਮੇਰੀ ਨਹੀਂ ਹੈ। ਤਾਂ ਹੁਣ ਦੂਜੇ ਪਾਸੇ ਪੰਜਾਬ ਦੀ ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕਹਿੰਦੇ ਜੀ ਸ਼ਿਫਟ ਕਰਨ ਜਾ ਰਹੀ ਹੈ। ਕਿਉਂ ਕਰਨ ਜਾ ਰਹੀ ਹੈ? ਸਵਾਲ ਬਹੁਤ ਵੱਡਾ ਹੈ। ਬਹੁਤੇ ਸਾਡੇ ਪੰਜਾਬ ਦੇ ਅੰਦਰ ਤੁਸੀਂ ਵੇਖੇ ਅਕਾਲੀ ਦਲ ਦੇ ਵਿੱਚੋਂ ਇਹਨਾਂ ਦੇ ਮੈਂਬਰ, ਇਹਨਾਂ ਦੇ ਵਕੀਲ ਬਾਰ-ਬਾਰ ਕਹਿੰਦੇ ਮਿਲਣ ਦੀ ਮੰਗ ਧਰ ਦਿੰਦੇ ਨੇ, ਮਿਲਣਾ ਚਾਹੁੰਦੇ ਨੇ, ਪਰ ਪੰਜਾਬ ਦੀ ਸਰਕਾਰ ਨਹੀਂ ਚਾਹੁੰਦੀ ਕਿ Bikram Majithia ਨੂੰ ਕੋਈ ਮਿਲੇ, ਕੋਈ ਗੱਲ ਸ਼ੇਅਰ ਹੋਵੇ, ਕੋਈ ਗੱਲ ਬਾਹਰ ਆ ਜਾਵੇ ਜਾਂ ਸਰਕਾਰ ਦੇ ਵਿਰੁੱਧ ਕੋਈ ਮੁਹਿੰਮ ਰਚੀ ਹੈ ਉਹਦੀ ਕੋਈ ਲੀਕ ਆਊਟ ਗੱਲ ਹੋਵੇ। ਅੱਜ ਇਹ ਦੋਵੇਂ ਖਬਰਾਂ ਸੁਣ ਕੇ ਬੜੀ ਹੈਰਾਨੀ ਹੋਈ ਹੈ ਕਿ ਬਿਕਰਮ ਸਿੰਘ ਮਜੀਠੀਆ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾਣਗੇ ਔਰ ਦੂਜੇ ਪਾਸੇ ਰਾਜਵੀਰ ਜਵੰਦਾ ਨੂੰ ਲੈ ਕੇ ਤਾਂ ਸਾਡੇ ਪੰਜਾਬ ਦੇ ਲੋਕਾਂ ਦਾ ਭਾਈ ਦਿਲ ਟੁੱਟ ਚੁੱਕਿਆ ਹੈ, ਕਿਉਂਕਿ ਰਾਜਵੀਰ ਜਵੰਦਾ ਦੇ ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਟੁੱਟੀ ਹੈ ਔਰ ਮਣਕਾ ਜਿਹੜਾ ਟੁੱਟਿਆ ਧੌਣ ਕੋਲੋਂ ਉਹ ਬੜਾ ਮਾੜਾ। ਔਰ ਦੂਜੇ ਪਾਸੇ ਕਹਿੰਦੇ ਸੀ ਦਿਮਾਗ ਸੁੰਨ, ਆਕਸੀਜਨ ਨਹੀਂ ਜਾ ਰਿਹਾ, ਇਹ ਵੀ ਇੱਕ ਬਹੁਤ ਵੱਡਾ ਸਵਾਲ। ਜੇਕਰ ਦਿਮਾਗ ਕੋਮਾ ਦੇ ਵਿੱਚ ਚਲਿਆ ਜਾਂਦਾ ਤਾਂ ਕੋਮਾ ਇੱਕ ਇਹੋ ਜਿਹਾ ਸਿਸਟਮ ਹੈ, ਇਹੋ ਜਿਹੀ ਬਿਮਾਰੀ ਹੈ ਕਿ ਬੰਦੇ ਦਾ ਕੋਈ ਪਤਾ ਨਹੀਂ, ਸਾਲ ਬਾਹਰ ਨਾ ਆਵੇ ਕੋਮਾ ਚੋਂ, ਦੋ ਸਾਲ ਨਾ ਆਵੇ, ਦੋ ਦਿਨ ਵੀ ਹੋ ਸਕਦੇ ਨੇ, ਕੋਈ ਲਿਮਟ ਨਹੀਂ ਹੈ, ਡਾਕਟਰਾਂ ਤੋਂ ਵੀ ਬਾਹਰ ਆ ਉਹ ਗੱਲ। ਤਾਂ ਰਾਜਵੀਰ ਜਵੰਦਾ ਦੇ ਲਈ ਮੈਂ ਫੇਰ ਕਹਿਣਾ, ਸਾਡੇ ਜਿੰਨੇ ਵੀ ਮੇਰੀਆਂ ਭੈਣਾਂ, ਭਰਾ, ਬਜ਼ੁਰਗ, ਬੱਚੇ, ਜਿੰਨੇ ਵੀ ਸਾਡੇ ਪੰਜਾਬ ਵਾਸੀ ਇਸ ਗੱਲ ਨੂੰ ਸੁਣ ਰਹੇ ਨੇ, ਤਾਂ ਭਾਈ ਅਰਦਾਸ ਜ਼ਰੂਰ ਕਰ ਦਿਓ, ਪਤਾ ਨਹੀਂ ਕਿਹੜੇ ਇਨਸਾਨ ਦੀ ਲੱਗ ਜਾਵੇ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਸੁਣ ਰਹੇ ਹੋ, ਮੈਂ ਸੱਚੇ ਦਿਲੋਂ ਕਹਿਣਾ ਕਿਸੇ ਨਾ ਕਿਸੇ ਦੀ ਜ਼ਰੂਰ ਲੱਗਣੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਉਹਦੇ ਵਿੱਚ ਰਾਜਵੀਰ ਜਵੰਦਾ ਦੇ ਬਾਰੇ ਦੱਸਦੇ ਪਏ ਹੈ ਡਾਕਟਰ ਵੀ, ਜਿਸ ਤਰ੍ਹਾਂ ਕਿ ਦੱਸਦੇ ਆ ਕਿ ਉਹਨਾਂ ਦੀ ਹੁਣ ਦੁਬਾਰਾ ਫੇਰ ਜਿਹੜੀ ਸਿਚੁਏਸ਼ਨ ਹੈ ਬਹੁਤ ਕ੍ਰਿਟੀਕਲ ਹੋ ਗਈ ਹੈ, ਹਾਲਤ ਬਹੁਤ ਖਰਾਬ ਹੋ ਗਈ ਹੈ। ਕੁਛ ਚਾਂਸ ਹੈ ਨੇ ਕਿ ਦੁਬਾਰਾ ਫੇਰ ਸਹੀ ਹੋ ਜਾਣ ਤੇ ਕੋਈ ਕਦੀ ਕਹਿ ਦਿੰਦੇ ਆ ਕਿ ਉਹਨਾਂ ਦੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ, ਕਿਉਂਕਿ ਵਿੱਚੋਂ ਇੱਕ ਵਾਰੀ ਇੰਝ ਦਾ ਵੀ ਮਾ ਮੌਕਾ ਆਇਆ, ਮਾਮਲਾ ਆਇਆ ਕਿ ਜਦੋਂ ਉਹਨਾਂ ਬੋਲੇ, ਉਹਨਾਂ ਨੇ ਗੱਲਬਾਤ ਕੀਤੀ ਤੇ ਕਿਹਾ ਜਾਂਦਾ ਸੀ ਕਿ ਹੁਣ ਉਹ ਬਿਹਤਰੀ ਤਰਫ ਆ ਰਹੇ ਨੇ, ਬਿਹਤਰ ਹੋ ਰਹੇ ਹੈ। ਲੇਕਿਨ ਹੁਣ ਦੁਬਾਰਾ ਫਿਰ ਜਦੋਂ ਡਾਕਟਰ ਕਹਿ ਰਹੇ ਹੈ ਕਿ ਉਹਨਾਂ ਦੀ ਕੰਡੀਸ਼ਨ ਜਿਹੜੀ ਨਹੀਂ ਬਿਹਤਰ ਹੋ ਰਹੀ, ਉਹਨਾਂ ਦੀ ਤਬੀਅਤ ਖਰਾਬ ਹੀ ਹੈ, ਦੁਬਾਰਾ ਫਿਰ ਉਹਨਾਂ ਨੂੰ ਵੈਂਟੀਲੇਟਰ 'ਤੇ ਸ਼ਿਫਟ ਕਰ ਦਿੱਤਾ ਵਾ।
ਤੇ ਜਿੰਨੇ ਵੀ ਆਪਣੇ ਪੰਜਾਬੀ ਸਿੰਗਰ ਹੈ ਜਾਂ ਪੰਜਾਬ ਦੇ ਸ਼ੋਬਿਜ਼ ਦੇ ਲੋਕ ਹੈ, ਸਾਰੇ ਉਹਨਾਂ ਕੋਲ ਜਦੋਂ ਡਾਕਟਰਾਂ ਕੋਲ ਜਾਂਦੇ ਆ, ਉਹਨਾਂ ਦੀ ਖੈਰੀਅਤ ਦਰਿਆਫਤ ਕਰਨ, ਉਹਨਾਂ ਦੇ ਖੈਰ ਬਾਰੇ, ਸਿਹਤ ਦੇ ਬਾਰੇ ਪਤਾ ਕਰਦੇ ਆ, ਤੇ ਡਾਕਟਰ ਅੱਗੇ ਉਹ ਇਹੀ ਕਹਿੰਦੇ ਆ ਕਿ ਹੁਣ ਤੁਸੀਂ ਉਹਨਾਂ ਵਾਸਤੇ ਅਰਦਾਸ ਕਰੋ, ਅਪੀਲ ਕਰੋ ਅਵਾਮ ਅੱਗੇ ਵੀ ਕਿ ਉਹ ਰਾਜਵੀਰ ਜਵੰਦਾ ਵਾਸਤੇ ਅਰਦਾਸਾਂ ਕਰਨ, ਦੁਆਵਾਂ ਕਰਨ, ਤਾਂ ਕਿ ਰੱਬ ਉਹਨੂੰ ਦੁਬਾਰਾ ਫੇਰ ਸਿਹਤ ਤੰਦਰੁਸਤੀ ਵਾਲੀ ਜ਼ਿੰਦਗੀ ਦੇਵੇ ਤੇ ਉਹ ਦੁਬਾਰਾ ਫੇਰ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ। ਕਿਉਂਕਿ ਉਹਨਾਂ ਦੀ ਅਸਲ 'ਚ ਜਿਹੜੀ ਸਿਚੁਏਸ਼ਨ ਹੈ ਨਾ, ਉਹ ਹੁਣ ਇਸ ਤਰ੍ਹਾਂ ਦੀ ਹੈ ਕਿ ਉਹਨਾਂ ਦਾ ਜਿਹੜਾ ਧੌਣ ਦਾ ਮਣਕਾ ਟੁੱਟ ਗਿਆ ਨਾ, ਉਹਦਾ ਕਰਕੇ ਬਹੁਤ ਹੀ ਜ਼ਿਆਦਾ ਮਸਲਾ ਖਰਾਬ ਹੋਇਆ ਪਿਆ ਵਾ। ਲੇਕਿਨ ਰੱਬ ਅੱਗੇ ਦੁਆ ਹੈ ਕਿ ਰੱਬ ਉਹਨਾਂ ਨੂੰ ਸਿਹਤ ਤੰਦਰੁਸਤੀ ਅਤਾ ਕਰੇ, ਅੱਲਾਹ ਪਾਕ ਉਹਨਾਂ ਨੂੰ ਆਪਣੇ ਹਿਫ਼ਜ਼ੋ ਅਮਾਨ 'ਚ ਰੱਖੇ, ਉਹਨਾਂ ਨੂੰ ਸਿਹਤ ਤੰਦਰੁਸਤੀ ਦੇ, ਤਾਂ ਕਿ ਦੁਬਾਰਾ ਫੇਰ ਉਹ ਜ਼ਿੰਦਗੀ ਦੀ ਤਰਫ ਲੌਟ ਆਉਣ। ਕਿਉਂਕਿ ਰੱਬ ਦੇ ਘਰ ਦੇ ਵਿੱਚ ਕੋਈ ਵੀ ਚੀਜ਼ ਨਾਮੁਮਕਿਨ ਨਹੀਂ, ਰੱਬ ਜਿਹਨੂੰ ਚਾਹੇ ਜੋ ਚਾਹੇ ਅਤਾ ਕਰ ਸਕਦਾ। ਤੇ ਰੱਬ ਸੋਹਣੇ ਅੱਗੇ ਅਰਦਾਸ ਸਾਡੀ ਵੀ ਦੁਆ ਹੈ ਕਿ ਰੱਬ ਸੋਹਣਾ ਰਾਜਵੀਰ ਜਵੰਦਾ ਵਰਗੇ ਜਿਹੜੇ ਸਾਡੇ ਭਰਾ ਵਾ, ਉਹਨਾਂ ਨੂੰ ਸਿਹਤ ਤੰਦਰੁਸਤੀ ਦੇਵੇ ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਤੇ ਦੂਸਰੀ ਖਬਰ ਜਿਹੜੀ ਹੈ ਉਹ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹੈ ਕਿ ਜਿਹੜੇ ਪੰਜਾਬ ਸਰਕਾਰ ਹੈ, ਭਗਵੰਤ ਮਾਨ ਸਾਹਿਬ ਨੇ ਹੁਣ ਇੱਕ ਫੈਸਲਾ ਕਰ ਲਿਆ ਹੈ ਕਿ Bikram Singh Majithia ਨੂੰ ਨਾਭੇ ਦੀ ਜੇਲ੍ਹ ਚੋਂ ਕੱਢ ਕੇ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸ਼ਿਫਟ ਕਰ ਦੇਣਾ ਵਾ, ਕਿਉਂਕਿ ਕਹਿ ਰਹੇ ਸੀ ਕਿ ਹੁਣ Bikram Singh Majithia ਵੀ ਬਹੁਤ ਜਲਦ ਰਿਹਾ ਹੋ ਜਾਏਗਾ, ਕਿਉਂਕਿ ਉਹਨਾਂ ਦੇ ਪਿੱਛੇ ਹੁਣ ਜਿਹੜੀਆਂ ਪਾਵਰਾਂ ਲੱਗ ਗਈਆਂ ਵਾ, ਜਿਸ ਤਰ੍ਹਾਂ ਕਿ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵਰਗੇ ਜਿਹੜੀਆਂ ਪਾਵਰਾਂ ਵਾ, ਉਹਨਾਂ ਦਾ ਜਿੱਲੇ ਉਹਨਾਂ ਨਾਲ ਮੇਲ ਮਿਲਾਪ ਹੋ ਰਿਹਾ ਤੇ ਸਾਰੇ ਇਹ ਕਹਿ ਰਹੇ ਨੇ ਕਿ ਹੁਣ ਬਹੁਤ ਜਲਦ Bikram Singh Majithia ਜੇਲ੍ਹ ਚੋਂ ਬਾਹਰ ਆ ਜਾਏਗਾ, ਜ਼ਮਾਨਤ ਹੋ ਜਾਏਗੀ। ਇਸੇ ਕਰਕੇ ਉਹਨਾਂ ਨੇ ਪਟ ਹਰਿਆਣਾ ਦਾ ਜਿਹੜਾ ਹਾਈ ਕੋਰਟ ਹੈ ਉਹਦੇ ਵਿੱਚ ਪਟੀਸ਼ਨ ਵੀ ਪਾਈ ਜ਼ਮਾਨਤ ਦੀ, ਤੇ ਚੌਦਾਂ ਅਕਤੂਬਰ ਨੂੰ ਕਹਿੰਦੇ ਕਿ ਦੁਬਾਰਾ ਉਸ ਜਿਹੜੀ ਹੈ ਜ਼ਮਾਨਤ ਦੀ ਪਟੀਸ਼ਨ ਹੈ ਉਹਦੀ ਸੁਣਵਾਈ ਹੋਏਗੀ। ਤੇ ਸਾਰੇ ਇਹ ਕਹਿ ਰਹੇ ਕਿ ਉਹਨਾਂ ਦੀ ਜਿਹੜੀ ਹੈ ਕਿ ਜ਼ਮਾਨਤ ਮਨਜ਼ੂਰ ਹੋ ਜਾਏਗੀ, ਉਹ ਜੇਲ੍ਹ ਚੋਂ ਬਾਹਰ ਆ ਜਾਣਗੇ। ਤੇ ਪਰ ਮੁੱਖ ਮੰਤਰੀ ਪੰਜਾਬ ਸਾਹਿਬ ਵੀ ਆਪਣਾ ਜ਼ੋਰ ਪੂਰਾ ਲਾ ਰਹੇ ਕਿ ਉਹ ਬਾਹਰ ਨਾ ਆਉਣ। ਬਾਕੀ ਉਹਨੇ ਪੰਜਾਬ ਦੀ ਆਵਾਮ ਦੇ ਨਾਲ ਵੀ ਵਾਅਦਾ ਕੀਤਾ ਸੀ ਕਿ Bikram Singh Majithia ਜਲਦੀ ਬਾਹਰ ਨਹੀਂ ਆਏਗਾ, ਅਸੀਂ ਪੱਕੇ ਪੈਰਾਂ ਦੇ ਨਾਲ ਉਹਨੂੰ ਗ੍ਰਿਫਤਾਰ ਕੀਤਾ ਪੂਰੇ ਸਬੂਤਾਂ ਦੇ ਨਾਲ। ਤੇ ਹੁਣ ਦੇਖਣਾ ਇਹ ਹੈ ਕਿ ਦੇਖੋ ਵਕਤ ਹੀ ਦੱਸੇਗਾ, ਸਮਾਂ ਇਸ ਚੀਜ਼ ਨੂੰ ਕਿ ਚੌਦਾਂ ਅਕਤੂਬਰ ਨੂੰ Bikram Singh Majithia ਰਿਹਾ ਹੁੰਦੇ ਹੈ ਜਾਂ ਨਹੀਂ, ਕਿ Bikram Singh Majithia ਜੇਲ੍ਹ ਦੇ ਅੰਦਰ ਹੀ ਰਹਿੰਦੇ ਹੈ ਜਾਂ ਫਿਰ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਉਹ ਆਪਣਾ ਜ਼ੋਰ ਲਾ ਕੇ ਸਬੂਤ ਦੇ ਕੇ ਸਾਰਾ ਕੁਛ ਕਰਕੇ ਤੇ ਉਹਨਾਂ ਨੂੰ ਸਜ਼ਾ ਦਵਾਉਣਗੇ। ਇਹ ਹੁਣ ਚੌਦਾਂ ਅਕਤੂਬਰ ਨੂੰ ਪਤਾ ਲੱਗੇਗਾ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।